ਦੇਸ਼ ਦੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਦੀ ਮਿਮਿਕਰੀ ਕਰਨ ਦੇ ਮਾਮਲੇ ਵਿੱਚ ਅੱਜ ਭਾਜਪਾ ਵੱਲੋਂ congress ਦੇ ਖਿਲਾਫ ਵੱਡਾ ਪ੍ਰਦਰਸ਼ਨ ਕੀਤਾ ਗਿਆ ਹੈ। ਜ਼ਿਲ੍ਹਾ ਅੰਮ੍ਰਿਤਸਰ ਵਿਖੇ ਹਰਵਿੰਦਰ ਸਿੰਘ ਸੰਧੂ, ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਭਾਜਪਾ ਦੇ, ਉਹਨਾਂ ਵੱਲੋਂ ਵੀ ਇੱਥੇ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ। ਮੇਰੇ ਨਾਲ ਹਰਵਿੰਦਰ ਸਿੰਘ ਸੰਧੂ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸੰਧੂ ਸਾਹਿਬ, ਅੱਜ ਜਿਹੜਾ ਪੁਤਲਾ ਫੂਕਿਆ ਗਿਆ ਉਹਦੇ ਬਾਰੇ?
ਦੇਖੋ, ਅੱਜ ਜੋ ਸਾਡੇ ਦੇਸ਼ ਦੇ ਉਪ ਰਾਸ਼ਟਰਪਤੀ ਦੀ ਮਿਮਿਕਰੀ Rahul Gandhi ਅਤੇ ਉਹਦੀ ਬ੍ਰਿਗੇਡ ਨੇ ਕੀਤੀ ਹੈ, ਬਹੁਤ ਹੀ ਨਿੰਦਨੀय ਹੈ। ਅੱਜ ਅਸੀਂ ਉਹਨਾਂ ਦੇ congress ਦੇ ਖਿਲਾਫ, Rahul Gandhi ਦੇ ਖਿਲਾਫ, ਉਹਨੇ ਜਿਹੜੇ ਚਿਮਚੇ ਜਿਹੜੀ ਮਿਮਿਕਰੀ ਔਰ ਵੀਡੀਓ ਬਣਾ ਰਹੇ ਸੀ, ਉਹਨਾਂ ਦੇ ਖਿਲਾਫ ਅੱਜ ਅਸੀਂ ਪੁਤਲਾ ਫੂਕਿਆ। ਅਸੀਂ ਸਮਝਦੇ ਹਾਂ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਔਰ ਅਸੀਂ ਮੰਗ ਕਰਦੇ ਹਾਂ ਕਿ ਇਹਦੇ ਤੇ ਪਰਚਾ ਵੀ ਦਰਜ ਹੋਣਾ ਚਾਹੀਦਾ ਹੈ। ਜੇ ਸੰਵਿਧਾਨ 'ਚ ਇੱਕ ਉੱਚ ਅਹੁਦੇ ਤੇ ਬੈਠੇ ਉਪ ਰਾਸ਼ਟਰਪਤੀ ਦੀ ਉਹਨਾਂ ਨੇ ਮਿਮਿਕਰੀ ਕੀਤੀ ਹੈ ਔਰ ਲੋਕ ਮਜ਼ਾਕ ਉਡਾਇਆ, ਇਹ ਉਹਨਾਂ ਨੇ ਸਾਡੇ ਦੇਸ਼ ਦਾ ਮਜ਼ਾਕ ਉਡਾਇਆ ਔਰ ਦੇਸ਼ ਵਾਸੀ ਕਦੀ ਉਹਨਾਂ ਨੂੰ ਮਾਫ ਨਹੀਂ ਕਰਨਗੇ।
ਦੇਸ਼ ਦੀ ਛਵੀ ਵੀ ਧੂਮਿਲ ਹੁੰਦੀ ਹੈ ਅਜਿਹੇ ਮਿਮਿਕਰੀਆਂ ਕਰਕੇ।
ਬਿਲਕੁਲ, ਦੇਸ਼ ਦੀ ਦੇਸ਼ ਦੀ ਛਵੀ ਜਿੱਥੇ ਧੂਮਲ ਹੁੰਦੀ ਹੈ, ਉੱਥੇ ਲੋਕਾਂ ਦੇ ਵਿੱਚ ਤਦੇ ਇੰਨਾ ਰੋਸ਼ ਹੈ ਜੋ ਉਹਨਾਂ ਦੇ ਖਿਲਾਫ ਕੱਲ੍ਹ ਦੀ ਇੰਨੀ ਆਵਾਜ਼ ਉੱਠੀ ਹੋਈ ਹੈ, ਕਿਉਂਕਿ ਇਹਨਾਂ ਨੇ ਉਪ ਰਾਸ਼ਟਰਪਤੀ ਦੇਸ਼ ਦੇ ਨਹੀਂ, ਦੇਸ਼ ਦੀ ਖੁਦ ਇੱਕ ਛਵੀ ਉਹਨਾਂ ਨੇ ਵਿਗਾੜੀ ਹੈ। ਮੈਂ ਸਮਝਦਾ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇਹੋ ਜਿਹੇ ਮਜ਼ਾਕ, ਭੱਦੇ ਮਜ਼ਾਕ ਕਰਦੇ ਹੋਏ ਉਹਨਾਂ ਨੂੰ ਹੁਣ ਵੱਡੇ ਹੋਣਾ ਚਾਹੀਦਾ, ਵੱਡਾ ਬਣ ਕੇ ਵਿਖਾਉਣਾ ਚਾਹੀਦਾ। ਪਰ ਉਹ ਮੈਨੂੰ ਜਾਪਦਾ ਹਾਲੇ ਵੀ ਮੰਦਬੁੱਧੀ ਨੇ, ਉਹ ਮੰਦਬੁੱਧੀਆਂ ਵਾਲੇ ਕੰਮ ਕਰ ਰਹੇ ਨੇ। ਉਹਨਾਂ ਨੂੰ ਸੰਨਿਆਸ ਲੈ ਲੈਣਾ ਚਾਹੀਦਾ ਰਾਜਨੀਤੀ 'ਚੋਂ, ਮੈਂ ਸਮਝਦਾ, ਜਿਹੜੇ ਇਹੋ ਜਿਹੇ ਓਝੀਆਂ ਹਰਕਤਾਂ ਕਰ ਰਹੇ ਨੇ।
ਕਿਤੇ ਨਾ ਕਿਤੇ ਸਮਝਦੇ ਹੋ ਵੀ ਬੌਖਲਾਹਟ ਦਾ ਨਤੀਜਾ ਹੈ?
ਇਹ ਬਿਲਕੁਲ, ਜਿਹੜੇ ਪਿੱਛੇ ਤਿੰਨ ਰਾਜਾਂ ਦੇ ਵਿੱਚ ਉਹਨਾਂ ਨੂੰ ਬਹੁਤ ਭਾਰੀ ਹਾਰ ਦਾ ਸਾਹਮਣਾ ਕਰਨਾ ਪਿਆ ਔਰ ਉਹ ਬੁਖਲਾਹਟ ਉਹਨਾਂ ਦੇ ਹੁਣ ਇਹ ਦਿਖਾਈ ਦੇ ਰਹੀ ਹੈ ਜੋ ਇਹੋ ਜਿਹੀਆਂ ਹਰਕਤਾਂ ਕਰ ਰਿਹਾ। ਔਰ ਮੈਂ ਤੁਹਾਨੂੰ ਇੱਕ ਅਸ਼ੋਰੈਂਸ ਦੇਣਾ, ਇਹ ਜਿਹੜੀ ਨਈਆ 'ਚ ਉਹ ਬੈਠੇ ਉਹ ਡੁੱਬਣ ਵਾਲੀ ਹੈ ਬਿਲਕੁਲ। ਦੋ ਹਜ਼ਾਰ ਚੌਵੀ ਆਉਣ ਵਾਲੀ ਹੈ, ਉਸ ਤੋਂ ਬਾਅਦ ਉਹਨਾਂ ਦੀ ਨਈਆ ਬਿਲਕੁਲ ਡੁੱਬੇਗੀ। ਇੰਡੀਅਨ ਨੈਸ਼ਨਲ congress Rahul Gandhi ਦੇ ਜਿਹੜੇ ਥੱਲੇ ਹੈ, ਉਹ ਸਾਰੀ ਧਵਸਤ ਹੋ ਜਾਏਗੀ, ਉਹਨਾਂ ਦਾ ਅਸਤਿਤਵ ਵੀ ਖਤਮ ਹੋ ਜਾਏਗਾ।
ਪਰ ਜੋ ਤੇਰਾਂ ਤਰੀਕ ਨੂੰ, ਤੇਰਾਂ ਦਸੰਬਰ ਨੂੰ ਸੰਸਦ ਦੀ ਸੁਰੱਖਿਆ ਵਿੱਚ ਸੇਂਧ ਹੋਈ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਉਹ ਇੱਕ ਬੜਾ ਸੀਰੀਅਸ ਮੈਟਰ ਸੀਗਾ। ਉਹ ਸੀਰੀਅਸ ਮੈਟਰ ਤੇ ਇਹਨਾਂ ਨੂੰ ਵੀ ਸੀਰੀਅਸਨੈਸ ਦਿਖਾਣੀ ਚਾਹੀਦੀ ਸੀਗੀ, ਕਿਉਂਕਿ ਉਹ ਸਾਰੇ ਜਿਹੜੇ ਸਾਡੇ ਆਨਰੇਬਲ ਮੈਂਬਰ ਪਾਰਲੀਮੈਂਟ ਅੰਦਰ ਬੈਠੇ ਸੀ, ਉਹਨਾਂ ਦੀ ਸੁਰੱਖਿਆ ਦਾ ਮਸਲਾ ਸੀਗਾ। ਜੋ ਸੇਨ ਸੀ, ਇਹਨਾਂ ਨੂੰ ਰਲ ਮਿਲ ਕੇ ਉਹਦਾ ਮਸਲੇ ਨੂੰ ਵਾਚਣਾ ਚਾਹੀਦਾ ਸੀ, ਦੇਖਣਾ ਚਾਹੀਦਾ ਸੀ, ਉਹਦੀ ਇਨਕੁਆਇਰੀ ਦੇ ਵਿੱਚ ਸਾਰਿਆਂ ਨੂੰ ਪਾਰਟਿਸਿਪੇਟ ਕਰਨਾ ਚਾਹੀਦਾ ਸੀ। ਪਰ ਉਹ ਤੋਂ ਹਟ ਕੇ ਜੋ ਇਹਨਾਂ ਨੇ ਸਾਡੇ ਉਪ ਰਾਸ਼ਟਰਪਤੀ ਦੀ ਇਹ ਮਿਮਿਕਰੀ ਕਰਨੀ ਸ਼ੁਰੂ ਕਰਤੀ, ਉਹ ਬਹੁਤ ਹੀ ਸ਼ਰਮਨਾਕ ਹੈ।
ਸਾਂਸਦ ਗੁਰਜੀਤ ਸਿੰਘ ਔਜਲਾ ਨੇ ਵੱਡਾ ਜਿਹੜਾ ਕਿ ਦਿਲ ਕਰਕੇ ਉਹ ਜਿਹੜਾ ਸਮੋਕ ਬੰਬ ਸੀਗਾ ਉਹ ਬਾਹਰ ਸੁੱਟਿਆ ਸੀਗਾ, ਉਹ ਵੀ congress ਦੇ ਸਾਂਸਦ ਸੀਗੇ।
ਦੇਖੋ ਦੇਖੋ ਗੱਲ ਇਹ ਹੈ, ਜਿੰਨੇ ਵੀ ਉਸ ਜਿਹੜਾ ਉਹਨਾਂ ਨੇ ਸਮੋਕ ਬੰਬ ਦੇ ਜਿਹੜਾ ਅੰਦਰ ਆਏ, ਜਿਨ੍ਹਾਂ ਵੀ ਐਮਪੀਆਂ ਨੇ, ਜਿਨ੍ਹਾਂ ਨੇ ਵੀ ਸਾਹਸ ਦਿਖਾਇਆ, ਸਾਰਿਆਂ ਨੂੰ ਪ੍ਰਣਾਮ। ਅਸੀਂ ਕਹਿੰਦੇ ਆ ਸੀਰੀਅਸਨੈਸ ਦਿਖਾਣੀ ਚਾਹੀਦੀ ਹੈ। ਇਹ Rahul Gandhi ਨੇ ਤੇ ਜਿਹੜੀ ਉਹਦੀ ਬ੍ਰਿਗੇਡ ਨੇ, ਜਿਨ੍ਹਾਂ ਨੇ ਉੱਥੇ ਇਹ ਮਿਮਿਕਰੀ ਬਣਾ ਕੇ ਨਾਲ ਵੀਡੀਓ ਸ਼ੂਟ ਕੀਤਾ, ਉਹ ਇੱਕ ਸ਼ਰਮਨਾਕ ਹੈ। ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ।
ਪਰ ਸਾਂਸਦ ਦਾ ਨਿਲੰਬਨ ਉਹ ਵੀ ਕਿੱਥੋਂ ਤੱਕ ਜਾਇਜ਼ ਕਹਿੰਦੇ ਆ?
ਬਿਲਕੁਲ ਜਾਇਜ਼ ਹੈ ਜੀ। ਦੇਖੋ, ਜਦੋਂ ਤੁਸੀਂ ਜਿਹੜਾ ਸਾਡਾ ਮੰਦਿਰ ਹੈ ਉਹਦਾ ਤੁਸੀਂ ਇੱਕ ਅਪਮਾਨ ਕਰੋਗੇ ਅੰਦਰ, ਤੇ ਉਹਨੂੰ ਜਿਹੜਾ ਅਪਮਾਨ ਕਰਦਾ, ਹੁਣ ਵੀ ਜੋ ਇਹਨਾਂ ਨੇ ਕੀਤਾ, ਮੈਂ ਸਮਝਦਾ ਇਹਨਾਂ ਨੂੰ ਨਿਲੰਬਿਤ ਕਰ ਲੈਣਾ ਚਾਹੀਦਾ। ਹਾਂਜੀ।
ਪੂਰੇ ਵਿਸ਼ਵ ਦੇ ਵਿੱਚ ਮਾਨਯੋਗ ਨਰਿੰਦਰ ਮੋਦੀ ਦੀ ਜਿਹੜੀ ਲੋਕਪ੍ਰਿਯਤਾ ਵੱਧ ਰਹੀ ਆ, ਉਹਨੂੰ ਵੇਖ ਕੇ ਵਿਪਕਸ਼ੀ ਪਾਰਟੀਆਂ ਘਬਰਾਈ ਹੋਈਆਂ ਨੇ। ਇਹ ਲੋਕ ਇੰਨੀ ਬੁਖਲਾਹਟ ਹੋ ਗਈ ਇਹਨਾਂ ਦੇ ਵਿੱਚ ਕਿ ਦੇਸ਼ ਦੇ ਜਿਹੜੇ ਸਰਵੋੱਚ ਪਦਾਂ ਵਿੱਚ, ਸੰਵਿਧਾਨਿਕ ਪਦਾਂ ਵਿੱਚ ਬੈਠੇ ਆ, ਉਹਨਾਂ ਦਾ ਵੀ ਅਪਮਾਨ ਕਰ ਰਹੇ ਆ। ਭਾਰਤੀ ਜਨਤਾ ਪਾਰਟੀ ਜੇ ਕਿਸੇ ਐਸੀ ਸਮਾਜ ਦੇ ਵਿਅਕਤੀ ਨੂੰ ਦੇਸ਼ ਦੇ ਸਰਵੋੱਚ ਪਦ ਵਿੱਚ ਰਾਸ਼ਟਰਪਤੀ ਦਾ ਪਦ ਦਿੰਦੀ ਹੈ ਤੇ ਉਹਨੂੰ ਰਾਸ਼ਟਰਪਤੀ ਨਹੀਂ ਮੰਨਦੇ। ਜੇ ਕਿਸੇ ਆਦੀਵਾਸੀ ਮਹਿਲਾ ਨੂੰ ਉਹਨਾਂ ਨੂੰ ਰਾਸ਼ਟਰਪਤੀ ਦਾ ਪਦ ਦਿੰਦੀ ਹੈ, ਉਹਨਾਂ ਨੂੰ ਵੀ ਰਾਸ਼ਟਰਪਤੀ ਨਹੀਂ ਮੰਨਦੇ। ਔਰ ਜੇ ਜਾਟੋ ਸਮਾਜ ਤੋਂ ਸਾਡੇ ਓਪੀ ਓਪੀ ਧਨਖੜ ਜੀ ਉਹਨਾਂ ਨੂੰ ਉਪ ਰਾਸ਼ਟਰਪਤੀ ਬਣਾਇਆ, ਇਹ ਉਹਨਾਂ ਦਾ ਵੀ ਅਪਮਾਨ ਕਰ ਰਹੇ ਆ। ਇਹਨਾਂ ਦੀ ਬੁਖਲਾਹਟ ਨਜ਼ਰ ਆ ਰਹੀ ਹੈ। ਇਹ ਇੱਕ ਇੰਡੀਆ ਗਠਬੰਧਨ ਨਾਂ ਤੇ ਇੱਕ ਠਗਬੰਧਨ ਬਣਾ ਰਹੇ ਆ। ਇਹ ਦੇਸ਼ ਨੂੰ ਲੁੱਟਣ ਦੀ ਇੱਕ ਜੁਗਤ ਬਣਾ ਰਹੇ ਆ, ਜੋ ਇਹਨਾਂ ਦੀ ਕਾਮਯਾਬੀ ਨਹੀਂ ਹੋਣ ਦਿੱਤੀ ਜਾਏਗੀ। ਪਿਛਲੇ ਦਿਨੀ ਸਾਰਿਆਂ ਨੇ ਦੇਖਿਆ ਕਿ ਕਿਸ ਪ੍ਰਕਾਰ ਇਹਨਾਂ ਦੇ ਇੱਕ ਐਮਪੀ ਕੋਲ ਕਰੋੜਾਂ ਰੁਪਈਆ ਫੜਿਆ ਗਿਆ ਵਾ। ਤੁਸੀਂ ਸਮਝ ਸਕਦੇ ਹੋ ਕਿ ਜੇ ਇੱਕ ਐਮਪੀ ਕੋਲ ਇੰਨਾ ਪੈਸਾ ਫੜਿਆ ਗਿਆ ਤਾਂ ਸੱਤਰ ਸਾਲ ਇਹਨਾਂ ਨੇ ਦੇਸ਼ ਨੂੰ ਕਿਸ ਤਰ੍ਹਾਂ ਲੁੱਟਿਆ ਹੋਏਗਾ। ਪਰ ਹੁਣ ਇਸ ਦੇਸ਼ ਨੂੰ ਮੋਦੀ ਦੀ ਗਰੰਟੀ ਹੈ ਕਿ ਕਿਸੇ ਵੀ ਲੁਟੇਰੇ ਨੂੰ ਦੇਸ਼ ਨੂੰ ਲੁੱਟਣ ਨਹੀਂ ਦਿੱਤਾ ਜਾਏਗਾ ਤੇ ਦੋ ਹਜ਼ਾਰ ਚੌਵੀ ਵਿੱਚ ਆਏਗਾ ਤਾਂ ਮੋਦੀ ਹੀ ਆਏਗਾ।
ਅੱਜ ਕਿਹਦਾ ਪੁਤਲਾ ਫੂਕਿਆ ਗਿਆ?
ਅੱਜ ਅਸੀਂ congress ਪਾਰਟੀ ਦੇ ਜਿਹੜੇ ਪੱਪੂ ਜਿਹਨੂੰ ਆਪਾਂ ਕਹਿੰਦੇ ਆ, ਉਹਨਾਂ ਦਾ ਹੀ ਪੁਤਲਾ ਫੂਕਿਆ ਵਾ ਔਰ ਪੂਰੇ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਵਿੱਚ ਇਹਦਾ ਰੋਸ ਪ੍ਰਦਰਸ਼ਨ ਕੀਤਾ ਵਾ ਕਿ ਜੇ ਤੁਸੀਂ ਕਿਸੇ ਵੀ ਵਿਅਕਤੀ ਨੂੰ ਜਿਹੜਾ ਸਰਵੋੱਚ ਪਦ 'ਤੇ ਬੈਠਾ ਉਹਦਾ ਅਪਮਾਨ ਕਰੋਗੇ ਤੇ ਤੁਹਾਨੂੰ ਪੰਜਾਬ ਦੀ ਜਨਤਾ ਨਹੀਂ, ਪੂਰੇ ਵਿਸ਼ਵ ਦੀ ਜਨਤਾ, ਪੂਰੇ ਦੇਸ਼ ਦੀ ਜਨਤਾ ਤੁਹਾਨੂੰ ਮੂੰਹ ਨਹੀਂ ਲਾਏਗੀ।
ਮਿਮਿਕਰੀ ਕਿਹਨੇ ਕੀਤੀ ਸੀ? Rahul Gandhi ਨੇ ਕੀਤੀ ਸੀ।
ਦੇਖੋ, ਉਹਨਾਂ ਦੇ ਹੀ ਜਿਹੜੇ ਨੁਮਾਇੰਦੇ ਨੇ ਉਹਨਾਂ ਦੀ ਪਾਰਟੀ ਦੇ, ਉਹਨਾਂ ਦੇ ਹੀ ਕਹਿਣ ਤੇ ਸਾਰਾ ਕੁਝ ਹੋਇਆ ਵਾ। ਔਰ ਜਿਹੜਾ Rahul Gandhi ਨੇ ਜੋ ਇੱਥੇ ਰੋਲ ਅਦਾ ਕੀਤਾ ਵਾ, ਉਹ ਜਿਹੜੀ ਮੂਵੀ ਬਣਾਈ ਹੈ, ਉਹ ਕੋਈ ਅੱਛਾ ਨਹੀਂ ਹੈ, ਕਿਉਂਕਿ ਇਹ ਲੋਕ ਬੁਖਲਾਹਟ, ਇਹਨਾਂ ਦੀ ਬੁਖਲਾਹਟ ਨਜ਼ਰ ਆ ਰਹੀ ਹੈ ਕਿ ਦੋ ਹਜ਼ਾਰ ਚੌਵੀ ਵਿੱਚ ਇਹਨਾਂ ਨੂੰ ਨਜ਼ਰ ਨਹੀਂ ਆ ਰਿਹਾ। ਜਿਹੜੀ ਪਾਰਟੀਆਂ ਦਾ ਜਿਨ੍ਹਾਂ ਦੇ ਖਿਲਾਫ ਇਲੈਕਸ਼ਨ ਲੜਦੇ ਰਹੇ, ਜਿਨ੍ਹਾਂ ਦੀ ਵਿਚਾਰਧਾਰਾ ਆਪਸ 'ਚ ਇਹਨਾਂ ਦੀ ਨਹੀਂ ਰਲਦੀ, ਅੱਜ ਦੇਸ਼ ਨੂੰ ਲੁੱਟਣ ਵਾਸਤੇ ਸਾਰੇ ਇਕੱਠੇ ਹੋ ਰਹੇ ਆ। ਪਰ ਦੇਸ਼ ਦੀ ਜਨਤਾ ਭਲੀ ਭਾਂਤੀ ਜਾਣਦੀ ਹੈ ਕਿ ਜਿਹੜਾ ਦੇਸ਼ ਸੁਰੱਖਿਅਤ ਹੈ ਉਹ ਕਿਹਨਾਂ ਦੇ ਹੱਥ 'ਚ ਸੁਰੱਖਿਅਤ ਹੈ।
ਪਰ BJP ਤੇ ਲਗਾਤਾਰ ਧੱਕੇਸ਼ਾਹੀ ਦੇ ਆਰੋਪ ਲੱਗ ਰਹੇ ਨੇ, ਇੱਕ ਸੌ ਇਕਤਾਲੀ ਸਾਂਸਦ ਨਿਲੰਬਿਤ ਕਰ ਦਿੱਤੇ ਗਏ।
ਦੇਖੋ ਜੀ, ਜੇ ਤੁਸੀਂ ਕਰਤੂਤਾਂ ਇਹੋ ਜਿਹੀਆਂ ਕਰੋਗੇ ਤੇ ਤੁਹਾਨੂੰ ਨਿਲੰਬਿਤ ਹੀ ਕਰਨਾ ਪਏਗਾ। ਸੰਵਿਧਾਨਿਕ ਉਹਨਾਂ ਨੇ ਜਿਹੜੀ ਇੱਕ ਕੋਈ ਨਹੀਂ ਸੰਵਿਧਾਨ ਦੀ ਧੱਜੀਆਂ, ਜਦੋਂ ਸੱਤਰ ਸਾਲ ਹੈ ਦੇਸ਼ ਨੂੰ ਜਿਸ ਪ੍ਰਕਾਰ ਇਹਨਾਂ ਨੇ ਲੁੱਟਿਆ ਵਾ, ਉਦੋਂ ਸੰਵਿਧਾਨ ਦੀ ਧੱਜੀਆਂ ਨਹੀਂ ਉੱਟੀਆਂ।
ਕਹਿੰਦੇ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੀ ਹੈ BJP.
ਅੱਜ ਜੇ ਦੇਸ਼ ਸੁਰੱਖਿਅਤ ਹੱਥਾਂ ਦੇ ਵਿੱਚ ਹੈ ਤੇ ਅੱਜ ਇਹ ਕਹਿੰਦੇ ਕਿ ਸੰਵਿਧਾਨ ਦੀ ਧੱਜੀਆਂ ਉੱਡ ਰਹੀ ਹੈ। ਕਦੀ ਨਿਲੰਬਨ ਬਿਲਕੁਲ ਸਹੀ ਹੈ, ਸੰਵਿਧਾਨ ਦੇ ਦਾਇਰੇ ਵਿੱਚ ਸਾਰਾ ਕੁਝ ਹੋਇਆ ਵਾ।
ਨਿਲੰਬਨ ਨਿਲੰਬਨ ਸਹੀ ਸੀਗਾ?
ਜਿਹੜਾ ਵੀ ਦੇਸ਼ ਦੀ ਸੰਸਦ ਵੱਲ ਤੱਕੇਗਾ ਉਹਦਾ ਹੀ ਹਾਲ ਹੋਏਗਾ।
ਤਾਂ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ, ਜਿਨ੍ਹਾਂ ਦੀ ਅਗਵਾਈ ਵਿੱਚ ਅੱਜ ਪੁਤਲਾ ਫੂਕ ਪ੍ਰਦਰਸ਼ਨ ਜਿਹੜਾ ਕਿ ਇੱਥੇ ਉਹ ਕੀਤਾ ਗਿਆ, ਕਿਉਂਕਿ ਜੋ ਬੀਤੇ ਦਿਨੀ ਉਪ ਰਾਸ਼ਟਰਪਤੀ ਜਗਦੀਪ ਧਨਖੜ ਦੀ ਮਿਮਿਕਰੀ ਦਾ ਮਾਮਲਾ ਜਿਹੜਾ ਕਿ ਉਸ ਦੇ ਸਬੰਧ ਵਿੱਚ ਅੱਜ ਭਾਜਪਾ ਵੱਲੋਂ ਜਿਹੜਾ ਕਿ ਤਿੱਖੇ ਤੇਵਰ ਵਿਖਾਏ ਗਏ ਨੇ ਔਰ ਉਹਨਾਂ ਵੱਲੋਂ ਇਹ ਆਖਿਆ ਜਾ ਰਿਹਾ ਵੀ ਜਿਹੜੀ congress ਹੈ ਬੌਖਲਾਹਟ ਵਿੱਚ ਹੈ, ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਇਲੈਕਸ਼ਨ ਵਿੱਚ ਜਿਹੜੀ ਕਿ ਉਹਨਾਂ ਨੂੰ ਆਪਣੀ ਹਾਰ ਜਿਹੜੀ ਕਿ ਉਹ ਵਿਖਾਈ ਦੇ ਰਹੀ ਹੈ, ਤਾਂ ਕਰਕੇ ਅਜਿਹੀਆਂ ਕੋਝੀਆਂ ਹਰਕਤਾਂ congress ਵੱਲੋਂ ਜਿਹੜੀ ਕਿ ਉਹ ਕੀਤੀਆਂ ਜਾ ਰਹੀਆਂ, ਜਿਹੜੀ ਕਿ ਨਾ ਕਾਬਲੇ ਬਰਦਾਸ਼ਤ ਨੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।